ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆ ਗਏ ਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣਾ ਦੋਸਤ ਆਇਆ ਸੀ ਸਰਾਜ ਵਾਲੇ ਤੋਂ, ਤੇ ਆਪਾਂ ਨੂੰ ਬੱਚੇ ਇੱਕ ਦੇਣੇ ਆ, ਠੀਕ ਹੈ, ਮਤਲਬ ਉਡਾਉਣ ਵਾਸਤੇ, ਬਾਜ਼ੀਆਂ ਵਾਸਤੇ। ਤੇ ਬਾਕੀ ਉਹਦੇ ਕੋਲੇ ਕਢਾਏ ਹੈਗੇ ਆ, ਪਰ ਉਹ ਛੋਟੇ ਆ, ਠੀਕ ਹੈ। ਤੇ ਆਪਾਂ ਇੱਕ ਵਾਰੀ ਚਾਰ ਪੰਜ ਬੱਚੇ ਦੇਵਾਂਗੇ, ਠੀਕ ਹੈ। ਤੇ ਬਾਕੀ ਆ ਖੋਲ ਖੋਲ ਲਈਏ, ਧੁੱਪ ਜਿਹੀ ਵੀ ਨਿਕਲੀ ਆ ਮਾੜੀ ਮੋਟੀ, ਸਿੱਧੀ ਜਾਊਗੀ ਖੁੱਡਿਆਂ ਦੇ ਵਿੱਚ। ਤੇ ਇੱਧਰੋਂ ਆ ਵੀ ਖੋਲ ਲਈ, ਆ ਖੁੱਡਾ ਵੀ। ਆਪਾਂ ਇਹਦੇ ਵਿੱਚੋਂ ਵੀ ਦਵਾਂਗੇ ਬੱਚੇ ਅੱਧੇ, ਤਿੰਨ ਕੁ। ਅੱਧੇ ਆਪਣੇ ਉੱਪਰ ਬੈਠੇ ਹੋਏ ਆ, ਬੈਠੇ। ਓਏ ਐ ਨਹੀਂ ਹੋਏ ਖੋਲਣਾ ਸੀ। ਚੱਲ ਸੈੱਟ ਕਰਕੇ ਕੱਢ ਲਾ। ਬਾਕੀ ਅੱਧੇ ਆ ਬੈਠੇ ਆ ਆਪਣੇ ਬੱਚੇ, ਅੱਧੇ ਜੋੜੇ ਆ ਵੱਡੇ ਤਾਂ, ਅੱਧੇ ਆ ਨਵੀਂ ਕਬੂਤਰੀ ਨੇ ਵੀ ਇੱਧਰ ਆਂਡੇ ਲਾ ਲਏ ਜੋੜੇ ਨੇ। ਆ ਜਿਹਦੇ ਇੱਕ ਤਾਂ ਰੰਗ ਲੱਗਾ ਆ, ਕਬੂਤਰੀ ਕਿੱਧਰ ਜਾ ਵੜੀ, ਉਹ ਜਿਹੜੀ ਸ਼ਾਇਦ ਉੱਡੀ ਪਈ ਆ ਉਹ ਵਾਲੀ, ਆਹ ਵਾਲੀ ਜੋੜਾ ਇਹਨਾਂ ਦਾ, ਠੀਕ ਹੈ। ਤੇ ਹੁਣ ਤੈਨੂੰ ਬੱਚੇ ਦਈਏ, ਲਿਆ ਫਿਰ, ਇੱਕ ਮਿੰਟ। ਪਹਿਲਾਂ ਇੱਧਰੋਂ ਕੱਢ ਲਾ, ਵੱਡੇ ਕੱਢ ਲਈਏ ਫਿਰ। ਇੱਕ ਤਾਂ ਆਹ ਕੱਢ ਲੈ ਜਿਹੜਾ ਭੁੰਜੇ ਬੈਠਾ ਜੌਂਸਰਾ, ਜਿਹੜਾ ਤਾਂਹ ਝਾਕੀ ਜਾਂਦਾ। ਹਾਂ।
ਛੋਟੇ ਦੇ ਦੇ ਮੈਨੂੰ ਲੱਗੇ ਦੇ।
ਕੋਈ ਨਹੀਂ, ਇਹ ਲਾ ਲਈ ਯਾਰ।
ਛੋਟੇ ਦੇ ਦੇ ਮੈਨੂੰ ਥੋੜਾ।
ਆ ਦਿਖਾ ਦੇ। ਛੋਟੇ ਛੋਟੇ ਨਹੀਂ ਹੋਣਾ, ਵੱਡੇ ਹੀ ਅੱਡੇ ਤਾਂ ਲੱਗ ਜਾਣਗੇ ਤੇਰੇ, ਕਿਹੜਾ ਉਹ ਆ ਇਹ। ਦਿਖਾਈਂ ਇਹਨੂੰ ਅੱਖ ਅੱਛਾ ਦਿਖਾ ਦੇ, ਬਸ ਠੀਕ ਹੈ। ਚੱਲ ਚੱਲ। ਉਹ ਡੱਬਾ ਇਹਨੂੰ ਫੜਾ ਦੇ, ਉਹ ਕਿਤੇ ਉਡਾ ਨਾ ਦਵੇ। ਇੱਕ ਤੂੰ ਕੱਢ ਲਿਆ। ਇੱਕ ਮਿੰਟ ਰੁਕ ਜਾ, ਤੈਨੂੰ ਮੈਂ ਦੱਸਦਾ ਕਿੱਧਰ ਗਿਆ। ਕਾਲੀ ਪੱਥੇ ਬੈਠੇ, ਮੈਨੂੰ ਜਾਣਾ ਪੈਣਾ ਅੰਦਰ, ਐ ਨਹੀਂ ਲੱਭਣੇ ਅੱਗੇ। ਆ ਲੈ। ਇੱਕ ਆ ਵਾਲਾ। ਆ ਲੈ, ਕਾਲੀਆਂ ਅੱਖਾਂ ਦੇ ਤੇ ਬਰੜਾ ਵੇਖੀਂ ਬਾਹਰ ਆਣ ਕੇ। ਹੋਈਂ ਹੁਣ ਸਾਈਡ ਜਿਹੀ ਤੇ, ਆ ਦਿਖਾ ਦੇ ਵੀ। ਐਨੂੰ ਦਿਖਾ ਦੇ, ਵੀਡੀਓ 'ਚ ਦਿਖਾ। ਕਾਲੀਆਂ ਅੱਖਾਂ ਦਾ, ਠੀਕ ਹੈ। ਦੋ ਹੋ ਗਏ, ਇੱਕ ਤੀਜਾ ਹੋਰ ਵੀ ਇੱਧਰੋਂ ਕੱਢ ਦੇਣਾ ਵੱਡਿਆਂ ਚੋਂ। ਦੋ ਛੋਟੇ ਦੇ ਦੂੰਗਾ, ਹਨਾ?
ਤੂੰ ਆ ਛੋਟੇ ਦੇ ਦੇ, ਜੇ ਗਿੱਜ ਜਾਣ ਮੇਰੇ।
ਓ ਇਹ ਵੀ ਗਿੱਜ ਜਾਣਗੇ, ਇਹਨਾਂ ਨੂੰ ਕੀ ਹੋਇਆ ਇਹ ਯਾਰ? ਗਿੱਜਣਗੇ, ਗਿੱਜਦੇ ਕਿਵੇਂ ਨਹੀਂ ਗੇ? ਉਹ ਨਹੀਂ ਲੱਗਦੇ ਔਖੇ ਮਾਂ। ਹੋਰ ਵੇਖੀਏ ਕਿੱਧਰ ਗਿਆ ਕੋਈ। ਚੱਲ ਆ ਬਈ। ਆ ਲੈ, ਆ ਫੜ।
ਇਹ ਕਿਹਦਾ ਭਰਾ?
ਇਹ ਹੈਗਾ ਵਾ ਰੱਤੇ, ਉਹ ਗੂੜ੍ਹਾ ਨਹੀਂ ਰੱਤਾ ਬੈਠਾ, ਉਹ ਵਾਲਾ ਜਮਾਂ, ਆਹ ਵਾਲਾ, ਉਹਦਾ ਬੱਚਾ, ਭਰਾ ਵਾ ਉਹਦਾ।
ਤਿੰਨ ਵੱਡੇ ਹੋ ਗਏ, ਦਿਖਾ ਦੇ ਇਹਨੂੰ।
ਕਿਤੇ ਗਵਾ ਦੇਣਾ ਜਾਨ ਭੈਣ।
ਓ ਯਾਰ, ਗਵਾਚ ਗਏ, ਗਵਾਚ ਗਏ, ਫਿਰ ਸੰਭਾਲ ਲੈਣੇ। ਹੁਣ ਤਾਂ ਤੂੰ ਆ, ਅੱਡੇ ਲੱਗਦੇ ਕਿਵੇਂ ਨੇ ਲੱਗਣਗੇ। ਜਾਲ 'ਚ ਪਾ ਕੇ ਦੋ ਕੁ ਦਿਨ ਛੱਡੀ ਤੇ ਇੱਕ ਦੋ ਦਿਨ ਛਤਰੀ ਤੇ ਬੰਨ੍ਹ ਲਈਂ।
ਵੱਡੇ ਆ ਤਾਂ ਕੀ।
ਉਹ ਨਹੀਂ ਕੁਛ ਹੁੰਦਾ, ਦੋ ਤਿੰਨ ਛੋਟੇ ਦੇ ਦੇਣਾ।
ਦੋ ਤਿੰਨ ਦੇ ਆ, ਵੱਡੇ ਇੱਕ ਚ ਪਾ ਦੇ, ਛੋਟੇ ਇੱਕ ਚ ਪਾ ਦੇ।
ਨਹੀਂ, ਨਹੀਂ ਹੈਗਾ। ਉਹ ਪਹਿਲਾਂ ਤੂੰ ਬੱਚੇ ਕੱਢ ਕੇ ਲਿਆ ਜਿਹੜੇ ਦੋ ਹੈਗੇ ਆ। ਲੈ ਆ। ਹਾਂ, ਇਹ ਲੈ ਆ ਦੋਨੋਂ। ਲਿਆ। ਇਹਦੇ ਨਾਲ ਦਾ ਉਹ ਹੋ ਗਿਆ।
ਇਹ ਕਿਹੜੇ?
ਉਹ ਦਿਖਾ ਦੇ, ਇਹਨੂੰ ਦਿਖਾ ਦੇ ਪਹਿਲਾਂ। ਉਹਨੂੰ ਵਾੜ ਲੈਣਾ ਮਿੰਟਾਂ 'ਚ ਈ। ਓਏ ਓਏ, ਉੱਡ ਗਿਆ, ਜਾ ਫੜ ਕੇ ਲਿਆ ਉਹਨੂੰ ਓਏ। ਇੱਕ ਆ ਲੈ। ਇੱਧਰੋਂ ਤੋਂ ਐਨੂੰ ਹੋ ਥੋੜ੍ਹੀ ਧੁੱਪ ਜੀ, ਸਾਫ਼ ਜਿਹਾ ਨਹੀਂ ਆਉਂਦਾ ਪਿਆ। ਇੱਕ ਆਹ ਵਾਲਾ, ਇਹਦੇ ਨਾਲ ਦਾ ਭੈਣ ਉਹ ਬਿੱਲੀ ਮਾਰ ਗਈ ਉਦਣ। ਓਏ ਓਏ। ਆ ਦਿਖਾਈਂ, ਆ ਛੋਟਾ, ਆ ਵੀ ਉਹਦੇ ਪਿੰਜਰੇ 'ਚ, ਉਹਦੇ 'ਚ ਪਾ ਦੇ। ਉਹ ਭੈਣ ਨਿੱਕੇ ਨਿੱਕੇ ਉੱਡੀ ਜਾਂਦੇ ਆ ਤਾਂ। ਉਹ ਨਾ ਜਾ, ਇਹਨੂੰ ਵੀ ਰੱਖ ਦੇ ਲੈ। ਪੰਜ ਹੋ ਗਏ, ਠੀਕ ਹੈ ਹੁਣ?
ਛੋਟਾ ਦੇ ਦੇ।
ਹੁਣ ਛੋਟਾ ਤੈਨੂੰ ਕਿੱਥੋਂ ਦੇ ਦਾਂ?
ਕਬੂਤਰ ਦੇ।
ਕਬੂਤਰੀਆਂ ਹੈ ਨਹੀਂ, ਉਹ ਉਡਾਤੀ ਉਦਣ ਮੈਂ ਹੁਣ।
ਫੇਰ?
ਇੱਕ ਹੈਗੀ ਸੀ, ਉਦਣ ਮੈਂ ਉਡਾਤੀ ਹੁਣ।
ਕਿਹੜੀ ਉਡਾਤੀ?
ਉਹ ਹੈਗੀ ਸੀ, ਉਹ ਮੁੰਡੇ ਦੀ ਸੀਗੀ। ਮੈਂ ਚੱਲ ਵੇਹਨੇ ਆਂ, ਉਹ ਅੱਡੇ ਲੱਗੀ ਆ ਤੇ ਨਹੀਂ, ਉਹ ਵਾਪਸੀ ਨਹੀਂ ਮੁੜੀ। ਉਹ ਰੰਗ ਜਿਹਾ ਲੱਗਾ ਸੀ ਜਿਹਦੇ। ਬਾਕੀ ਇੱਕ ਬੱਚਾ ਹੁਣ ਮੈਂ ਵੀ ਅੱਡੇ ਲਾਉਣਾ, ਬਾਕੀ ਉਹ ਦੋ ਛੋਟੇ ਉਹ ਆ ਤੇ ਦੋ ਆ। ਨਹੀਂ, ਨਹੀਂ, ਦੇ ਦੇ, ਹੈ ਨਹੀਂ ਗੇ ਹੁਣ ਬਸ। ਜਿੰਨੇ ਮੈਂ ਆਪਦੇ ਵੱਲੋਂ ਦੇ ਦਿੰਨਾ, ਦੇ ਦਿੰਨਾ ਵਾਂ। ਤੂੰ ਇਹਨਾਂ ਤੋਂ ਵੀ ਜਾਇਆ ਕਰੇਂਗਾ ਜਿਹੜੇ ਮੈਂ ਦੇ ਦਿੰਨਾ। ਚੱਲ ਹੁਣ।